ਤੁਹਾਡੀ veg biryani ਖਿਲਾ ਰਹੇ ਹੋ ਲੁਧਿਆਣੇ ਵਾਸੀਆਂ ਨੂੰ, ਪਹਿਲਾਂ ਤਾਂ ਇਹ ਦੱਸੋ ਕੀ ਖਾਸ ਹੈ ਇਹਦੇ ਵਿੱਚ?
ਇਹਦੇ ਵਿੱਚ ਇਹ ਖਾਸ ਆ ਬੇਟੇ, ਕੀ ਕਹਿੰਦੇ ਬੱਚੇ ਸਵੇਰੇ ਖਾ ਕੇ ਜਾਣਗੇ ਵੀ ਸਵੇਰੇ ਕੋਈ ਨਾਸ਼ਤਾ ਕਰਕੇ ਆਉਂਦਾ ਜਾਂ ਨਹੀਂ ਕਰਕੇ ਆਉਂਦਾ। ਸਵੇਰੇ ਮੈਂ ਚਾਰ ਵਜੇ ਉੱਠਦੀ ਹਾਂ, ਉੱਠ ਕੇ ਆਪਣੇ ਹੱਥਾਂ ਨਾਲ, ਸਾਫ਼ ਸੁਥਰੇ ਹੱਥਾਂ ਨਾਲ ਫਰੈਸ਼ ਬਣਾ ਕੇ ਕੀ ਕਹਿੰਦੇ ਤਿਆਰ ਕਰਕੇ ਲਿਆਉਂਦੇ ਹਾਂ। ਨੌ ਸਵਾ ਨੌ ਇੱਥੇ ਪਹੁੰਚ ਜਾਂਦੇ ਹਾਂ।
ਤੇ ਕਿੰਨਾ ਟਾਈਮ ਲੱਗਦਾ ਹੈ ਬਿਰਿਆਨੀ ਤੇ ਗ੍ਰੇਵੀ ਤਿਆਰ ਕਰਨ ਨੂੰ?
ਤਿੰਨ ਚਾਰ ਘੰਟੇ ਤਾਂ ਰਾਜੇ ਲੱਗ ਜਾਣ।
ਤਿੰਨ ਚਾਰ ਘੰਟੇ ਲੱਗ ਜਾਂਦੇ ਆ।
ਹਾਂਜੀ।
ਪੂਰੀ ਤਿਆਰੀ ਇਕੱਲੇ ਆਪ ਹੀ ਬਣਾਉਂਦੇ ਹੋ?
ਨਹੀਂ ਨਹੀਂ, ਮੇਰਾ ਬੇਟਾ ਵੀ ਆ, ਬਹੂ ਵੀ ਆ।
ਕੀ ਕਾਰਨ ਕੀ ਹੋਇਆ ਕਿ ਇੰਨੀ ਉਮਰ ਦੇ ਵਿੱਚ ਤੁਸੀਂ ਇੱਕ ਫੂਡ ਦਾ ਸਟਾਲ ਲਾ ਰਹੇ ਹੋ?
ਬੇਟੇ ਦੀ ਕੀ ਕਹਿੰਦੇ ਜੋਬ ਛੁੱਟਣ ਤੋਂ ਬਾਅਦ, ਕੀ ਕਹਿੰਦੇ ਆ, ਟੈਕਸੀ ਲੈਣ ਤੋਂ ਬਾਅਦ ਉਹ ਵੀ ਕੰਮ ਛੁੱਟ ਗਿਆ ਸੀ। ਇਸ ਕਰਕੇ ਇਹ ਸੋਚਿਆ ਵੀ ਫਾਸਟ ਫੂਡ ਦਾ ਹੀ ਕੋਈ ਕੰਮ ਕਰ ਲਈਏ।
ਹੂੰ ਕਿੰਨੀ ਉਮਰ ਕਿੰਨੀ ਹੈ ਤੁਹਾਡੀ?
ਮੇਰੀ ਸੱਠ ਸਾਲ ਦੀ ਉਮਰ ਹੈ।
ਸੱਠ ਸਾਲ ਦੀ ਉਮਰ ਹੈ। ਤੇ ਬਾਪੂ ਜੀ?
ਉਹ ਤਾਂ ਹੈ ਨਹੀਂ।
ਕਿੰਨਾ ਟਾਈਮ ਹੋ ਗਿਆ ਉਹਨਾਂ ਨੂੰ ਗਏ?
ਚਾਰ ਸਾਲ ਹੋ ਗਏ ਸਾਨੂੰ।
ਚਾਰ ਸਾਲ ਹੋ ਗਏ। ਉਹਨਾਂ ਦੇ ਬਾਅਦ ਤੋਂ ਇਹ food stall ਲਾ ਰਹੇ ਹੋ ਕਿ ਪਹਿਲਾਂ ਦੇ ਹੀ ਲਾ ਰਹੇ ਹੋ?
ਬਾਅਦ 'ਚ।
ਬਾਅਦ ਚ। ਬਾਪੂ ਜੀ ਦੀ ਯਾਦ ਆਉਂਦੀ ਹੁੰਦਾ ਹੈ ਕਿ ਅੱਜ ਉਹ ਹੁੰਦੇ ਤੇ ਮੈਨੂੰ ਫੂਡ ਦਾ ਸਟਾਲ ਨਾ ਲਾਣਾ ਪੈਂਦਾ?
ਫਿਰ ਤਾਂ ਕੋਈ ਕੰਮ ਹੀ ਨਾ ਕਰਨਾ ਪੈਂਦਾ ਰਾਜੇ।
ਅੱਛਾ, ਪਹਿਲਾਂ ਕਦੇ ਕੋਈ ਕੰਮ ਨਹੀਂ ਕੀਤਾ?
ਪਹਿਲਾਂ ਨਹੀਂ ਕਰਦੇ ਸੀਗੇ, ਪਹਿਲਾਂ ਟੀਚਰ ਹੀ ਸੀ, ਪ੍ਰਾਈਵੇਟ ਸਕੂਲ 'ਚ ਪੜ੍ਹਾਉਂਦੀ ਸੀ।
ਅੱਛਾ, ਪਹਿਲਾਂ ਟੀਚਰ ਸੀਗੇ।
ਹਾਂਜੀ, ਫਿਰ ਇਹ ਸੋਚਿਆ ਵੀ ਚੱਲ ਫੂਡ ਦਾ ਹੀ ਕੰਮ ਕਰ ਲੈਂਦੇ ਹਾਂ।
ਕਿਆ ਬਾਤ! ਤੇ ਵਧੀਆ ਲੱਗਦਾ ਇੱਥੇ ਜਦੋਂ ਲੋਕ ਆਉਂਦੇ ਨੇ, ਪਿਆਰ ਕਰਕੇ ਜਾਂਦੇ ਨੇ?
ਪਿਆਰ ਨਹੀਂ, ਸਾਰੇ ਵੀ ਇੱਦਾਂ ਹੀ ਸਮਝਦੇ ਨੇ ਜਿਵੇਂ ਮੇਰੇ ਘਰ ਦੇ ਬੇਟੇ ਬੇਟੀਆਂ ਨੇ ਆਉਂਦੇ ਮੇਰੇ ਕੋਲੇ ਖਾਣ ਲਈ।
ਜੀ। The city headlines ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਨੇਹਾ ਮਲਿਕ ਸਵਾਗਤ ਕਰਦੀ ਹਾਂ। ਹਾਂਜੀ ਲੁਧਿਆਣੇ ਵਾਲਿਓ, ਕੀ ਹਾਲ ਚਾਲ ਆ ਤੁਹਾਡੇ? ਤੇ ਅੱਜ ਅਸੀਂ ਤੁਹਾਨੂੰ ਲੈ ਕੇ ਪਹੁੰਚੇ ਇੱਕ ਟੀਚਰ ਕੋਲ, ਜੋ ਕਿ ਸਾਹਨੇਵਾਲ ਦੇ ਵਿੱਚ ਇੱਕ ਟੀਚਰ ਸੀਗੇ ਤੇ ਅੱਜ ਉਹ ਇੱਕ food stall ਜਿਹੜਾ ਚਲਾ ਰਹੇ ਨੇ, veg biryani ਤੇ ਨਾਲ ਨਾਲ ਗ੍ਰੇਵੀ ਜਿਹੜਾ ਵੇਚ ਰਹੇ ਨੇ। ਤੇ ਪੁੱਛ ਲੈਂਦੇ ਆ ਕਿ ਟੀਚਰ ਛੱਡ ਕੇ ਇਹ food stall ਦੇ ਵਿੱਚ ਕਿਵੇਂ ਇੰਟਰਸਟ ਬਣਿਆ, ਲੁਧਿਆਣੇ ਸਾਹਨੇਵਾਲ ਤੋਂ ਲੁਧਿਆਣੇ ਕਿੱਦਾਂ ਪਹੁੰਚੇ, ਤਾਂ ਸਾਰੀ ਗੱਲਬਾਤ ਕਰਦੇ ਤੇ ਜਾਣਦੇ ਤੇ ਆਂਟੀ ਨਾਲ ਗੱਲ ਕਰਦੇ ਆ। ਤੁਹਾਡੇ veg biryani ਖਿਲਾ ਰਹੇ ਹੋ ਲੁਧਿਆਣੇ ਵਾਸੀਆਂ ਨੂੰ, ਪਹਿਲਾਂ ਤਾਂ ਇਹ ਦੱਸੋ ਕੀ ਖਾਸ ਹੈ ਇਹਦੇ ਵਿੱਚ?
ਇਹਦੇ ਵਿੱਚ ਇਹ ਖਾਸ ਆ ਬੇਟੇ, ਕੀ ਕਹਿੰਦੇ ਬੱਚੇ ਸਵੇਰੇ ਖਾ ਕੇ ਜਾਣਗੇ ਵੀ ਸਵੇਰੇ ਕੋਈ ਨਾਸ਼ਤਾ ਕਰਕੇ ਆਉਂਦਾ ਜਾਂ ਨਹੀਂ ਕਰਕੇ ਆਉਂਦਾ। ਸਵੇਰੇ ਮੈਂ ਚਾਰ ਵਜੇ ਉੱਠਦੀ ਹਾਂ, ਉੱਠ ਕੇ ਆਪਣੇ ਹੱਥਾਂ ਨਾਲ, ਸਾਫ਼ ਸੁਥਰੇ ਹੱਥਾਂ ਨਾਲ ਫਰੈਸ਼ ਬਣਾ ਕੇ ਕੀ ਕਹਿੰਦੇ ਤਿਆਰ ਕਰਕੇ ਲਿਆਉਂਦੇ ਹਾਂ। ਨੌ ਸਵਾ ਨੌ ਇੱਥੇ ਪਹੁੰਚ ਜਾਂਦੇ ਹਾਂ ਬੀ ਆਰ ਐਸ ਨਗਰ।
ਤੇ ਕਿੰਨਾ ਟਾਈਮ ਲੱਗਦਾ ਹੈ ਬਿਰਿਆਨੀ ਤੇ ਗ੍ਰੇਵੀ ਤਿਆਰ ਕਰਨ ਨੂੰ?
ਤਿੰਨ ਚਾਰ ਘੰਟੇ ਤਾਂ ਰਾਜੇ ਲੱਗ ਜਾਣ।
ਤਿੰਨ ਚਾਰ ਘੰਟੇ ਲੱਗ ਜਾਂਦੇ ਆ।
ਹਾਂਜੀ।
ਪੂਰੀ ਤਿਆਰੀ ਇਕੱਲੇ ਆਪ ਹੀ ਬਣਾਉਂਦੇ ਹੋ?
ਨਹੀਂ ਨਹੀਂ, ਮੇਰਾ ਬੇਟਾ ਵੀ ਆ, ਬਹੂ ਵੀ ਆ ਤੇ ਭਈਆ ਵੀ ਨੇ।
ਅੱਛਾ, ਕੀ ਕਾਰਨ ਕੀ ਹੋਇਆ ਕਿ ਇੰਨੀ ਉਮਰ ਦੇ ਵਿੱਚ ਤੁਸੀਂ ਇੱਕ ਫੂਡ ਦਾ ਸਟਾਲ ਲਾ ਰਹੇ ਹੋ?
ਬੇਟੇ ਦੀ ਕੀ ਕਹਿੰਦੇ ਜੋਬ ਛੁੱਟਣ ਤੋਂ ਬਾਅਦ, ਕੀ ਕਹਿੰਦੇ ਆ, ਟੈਕਸੀ ਲੈਣ ਤੋਂ ਬਾਅਦ ਉਹ ਵੀ ਕੰਮ ਛੁੱਟ ਗਿਆ ਸੀ। ਇਸ ਕਰਕੇ ਇਹ ਸੋਚਿਆ ਵੀ ਫਾਸਟ ਫੂਡ ਦਾ ਹੀ ਕੋਈ ਕੰਮ ਕਰ ਲਈਏ।
ਹੂੰ ਤੇ ਪਹਿਲਾਂ ਅਹ, ਤੁਸੀਂ ਕਹਿ ਰਹੇ ਸੀ ਕਿ ਮੈਂ ਜੈਨ ਮੰਦਿਰ ਕੋਲ ਫੂਡ ਦਾ ਸਟਾਲ ਲਾਉਂਦੀ ਸੀ, ਹੁਣ ਇੱਥੇ ਆ ਗਏ, ਕੀ ਕਾਰਨ ਕੀ ਹੋਇਆ ਕਿ ਇੱਧਰ ਆ ਗਏ?
ਉੱਥੇ ਥੋੜ੍ਹੀ ਜਿਹੀ ਰਾਜੇ ਸੈਟਿੰਗ ਹੋ ਗਈ ਸੀ, ਗੱਡੀ ਲਿੱਤੀ ਸੀ, ਗੱਡੀ ਵੀ ਬਲਾਸਟ ਹੋ ਗਈ ਤੇ ਫਿਰ ਇਹ ਸੋਚਿਆ ਵੀ ਵਿਹਲੇ ਬੈਠਣ ਨਾਲੋਂ ਆਪਣਾ ਕੋਈ ਨਾ ਕੋਈ ਕੰਮ ਕਰੀਏ।
ਕਿੰਨੀ ਉਮਰ ਕਿੰਨੀ ਹੈ ਤੁਹਾਡੀ?
ਮੇਰੀ ਸੱਠ ਸਾਲ ਦੀ ਉਮਰ ਹੈ।
ਸੱਠ ਸਾਲ ਦੀ ਉਮਰ ਹੈ। ਤੇ ਬਾਪੂ ਜੀ?
ਉਹ ਤਾਂ ਹੈ ਨਹੀਂ।
ਕਿੰਨਾ ਟਾਈਮ ਹੋ ਗਿਆ ਉਹਨਾਂ ਨੂੰ ਗਏ?
ਚਾਰ ਸਾਲ ਹੋ ਗਏ ਸਾਨੂੰ।
ਚਾਰ ਸਾਲ ਹੋ ਗਏ। ਉਹਨਾਂ ਦੇ ਬਾਅਦ ਤੋਂ ਇਹ food stall ਲਾ ਰਹੇ ਹੋ ਕਿ ਪਹਿਲਾਂ ਦੇ ਹੀ ਲਾ ਰਹੇ ਹੋ?
ਬਾਅਦ 'ਚ।
ਬਾਅਦ ਚ। ਬਾਪੂ ਜੀ ਦੀ ਯਾਦ ਆਉਂਦੀ ਹੁੰਦਾ ਹੈ ਕਿ ਅੱਜ ਉਹ ਹੁੰਦੇ ਤੇ ਮੈਨੂੰ ਫੂਡ ਦਾ ਸਟਾਲ ਨਾ ਲਾਣਾ ਪੈਂਦਾ?
ਫਿਰ ਤਾਂ ਕੋਈ ਕੰਮ ਹੀ ਨਾ ਕਰਨਾ ਪੈਂਦਾ ਰਾਜੇ।
ਅੱਛਾ, ਪਹਿਲਾਂ ਕਦੇ ਕੋਈ ਕੰਮ ਨਹੀਂ ਕੀਤਾ?
ਪਹਿਲਾਂ ਨਹੀਂ ਕਰਦੇ ਸੀਗੇ, ਪਹਿਲਾਂ ਟੀਚਰ ਹੀ ਸੀ, ਪ੍ਰਾਈਵੇਟ ਸਕੂਲ 'ਚ ਪੜ੍ਹਾਉਂਦੀ ਸੀਗੀ।
ਅੱਛਾ, ਪਹਿਲਾਂ ਟੀਚਰ ਸੀਗੇ।
ਹਾਂਜੀ।
ਕੀ ਪੜ੍ਹਾਉਂਦੇ, ਕਿਹੜੇ ਸਬਜੈਕਟ ਪੜ੍ਹਾਉਂਦੇ?
ਆਲ ਸਬਜੈਕਟ, ਫਿਫਥ ਕਲਾਸ ਤੇ।
ਆਲ, ਉਹ ਕਿਆ ਬਾਤ ਹੈ। ਤੇ ਹੁਣ ਟੀਚਰ ਦੀ ਜੌਬ ਕਿਉਂ ਨਹੀਂ ਕੀਤੀ, ਦੁਬਾਰਾ ਤੁਸੀਂ ਫੂਡ ਦਾ ਸਟਾਲ ਲਾ ਰਹੇ ਹੋ?
ਬਸ ਟੈਨਸ਼ਨ ਹੋਣ ਲੱਗੀ ਸੀ ਤੇਰੇ ਅੰਕਲ ਤੋਂ ਬਾਅਦ, ਫਿਰ ਇਹ ਸੋਚਿਆ ਵੀ ਚੱਲ ਫੂਡ ਦਾ ਹੀ ਕੰਮ ਕਰ ਲੈਂਦੇ ਹਾਂ।
ਕਿਆ ਬਾਤ ਹੈ। ਤੇ ਵਧੀਆ ਲੱਗਦਾ ਇੱਥੇ ਜਦੋਂ ਲੋਕ ਆਉਂਦੇ ਨੇ, ਪਿਆਰ ਕਰਕੇ ਜਾਂਦੇ ਨੇ?
ਪਿਆਰ ਨਹੀਂ, ਸਾਰੇ ਵੀ ਇੱਦਾਂ ਹੀ ਸਮਝਦੇ ਨੇ ਜਿਵੇਂ ਮੇਰੇ ਘਰ ਦੇ ਬੇਟੇ ਬੇਟੀਆਂ ਨੇ ਆਉਂਦੇ ਮੇਰੇ ਕੋਲੇ ਖਾਣ ਲਈ।
ਜੀ। ਤੇ
ਹੁਣ ਮੈਨੂੰ ਖੋ ਬਹੁਤ ਖੁਸ਼ੀ ਹੁੰਦੀ ਆ ਵੀ ਸੇਲ ਵੀ ਸੋਹਣੀ ਨਿਕਲਦੀ ਆ, ਬੱਚੇ ਵੀ ਆਉਂਦੇ ਨੇ। ਘਰੇ ਬੈਠਣ ਨਾਲੋਂ ਤਾਂ ਕੁਛ ਨਹੀਂ ਮਿਲਣਾ ਹੈਗਾ। ਜੇ ਬਾਹਰ ਆਪਾਂ ਥੋੜ੍ਹਾ ਮੋਟਾ ਕੰਮ ਕਰਾਂਗੇ ਤਾਂ ਆਪਣੀ ਲਾਈਫ ਵੀ ਠੀਕ ਹੋਊਗੀ, ਅਗਲੇ ਦੀ ਵੀ ਠੀਕ ਹੋਊਗੀ।
ਬਿਲਕੁਲ। ਤੇ ਆਂਟੀ ਜੀ, ਗੱਲ ਕਰੀਏ ਆਪਾਂ ਬਿਰਿਆਨੀ ਦੀ ਤੇ ਗ੍ਰੇਵੀ ਦੀ, ਕਿੰਨੇ ਦੀ ਪਲੇਟ ਹੁੰਦੀ ਹੈ ਤੇ ਕੀ ਮਤਲਬ ਕਿ ਅਹ, ਤੇ ਹਾਫ ਪਲੇਟ ਕਿੰਨੇ ਦੀ ਹੁੰਦੀ ਹੈ, ਫੁੱਲ ਪਲੇਟ ਕਿੰਨੇ ਦੀ ਹੁੰਦੀ ਹੈ?
ਹਾਫ ਫੋਰਟੀ ਦੀ ਅਤੇ ਫੁੱਲ ਪਲੇਟ ਸਿਕਸਟੀ ਦੀ।
ਤੇ ਇੱਕ ਵਾਰੀ ਪਲੇਟ ਲਾ ਕੇ ਦਿਖਾ ਦੋਗੇ? ਜਿਹੜੇ ਆਂਟੀ ਜੀ ਨੇ ਪਹਿਲਾਂ ਕਹਿੰਦੇ ਟੀਚਰ ਸੀਗੇ, ਫਿਫਥ ਕਲਾਸ ਤੱਕ ਬੱਚਿਆਂ ਨੂੰ ਪੜ੍ਹਾਉਂਦੇ ਸੀ ਤੇ ਅੱਜ ਜਿਹੜਾ ਫੂਡ ਦਾ ਸਟਾਲ ਲਾ ਰਹੇ ਨੇ ਤੇ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੇ ਘਰੋਂ ਜਿਹੜੇ ਤਿਆਰ ਕਰਦੇ ਨੇ। ਤੁਸੀਂ ਦੇਖ ਸਕਦੇ ਹੋ ਆਂਟੀ ਜੀ ਨੇ ਘਰੋਂ ਤਿਆਰ ਕੀਤਾ। ਆਂਟੀ, ਇਹ ਪਨੀਰ ਪਾਇਆ ਹੋਇਆ ਉੱਪਰ, ਡੈਕੋਰੇਸ਼ਨ ਲਈ ਪਾਇਆ ਹੈ?
ਨਹੀਂ ਨਹੀਂ, ਪਨੀਰ ਤਾਂ ਪਾਉਂਦੇ ਹੀ ਪਾਉਂਦੇ ਆ ਰਾਜੇ।
ਅੱਛਾ, ਕਿਹੜੀਆਂ ਕਿਹੜੀਆਂ ਸਬਜ਼ੀਆਂ ਪਾਉਂਦੇ ਹੋ ਵਿੱਚ?
ਗੋਭੀ ਪਾਉਂਦੇ ਹਾਂ ਅਤੇ ਆ ਆ ਆਲੂ ਪਾਉਂਦੇ ਹਾਂ, ਸ਼ਿਮਲਾ ਮਿਰਚਾਂ ਪਾਉਂਦੇ ਹਾਂ ਅਤੇ ਮਟਰ ਅਤੇ ਫਿਰ ਪਨੀਰ ਹੋ ਗਿਆ।
ਹੂੰ। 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 ਹੂੰ।
ਹੋਰ ਸੁੱਕੇ ਮਸਾਲੇ ਤਾਂ ਬਹੁਤ ਜ਼ਿਆਦਾ, ਜਿਵੇਂ ਕੀ ਕਹਿੰਦੇ ਆ, ਵੱਡੀਆਂ ਇਲਾਇਚੀਆਂ, ਛੋਟੀਆਂ ਇਲਾਇਚੀਆਂ, ਕਾਲੀਆਂ ਮਿਰਚਾਂ, ਤੇਜ਼ ਪੱਤਰ ਅਤੇ ਅਦਰਕ, ਲਸਣ, ਪਿਆਜ਼, ਇਹ ਤਾਂ ਪਾਉਣੇ ਪਾਉਣੇ।
ਕਿਆ ਬਾਤ ਹੈ। ਤੇ ਮੁੱਲ ਘਰ ਦਾ ਸਵਾਦ ਬਣ ਕੇ ਖਿਲਾ ਰਹੇ ਨੇ, ਮਤਲਬ ਘਰੋਂ ਜਿਵੇਂ ਕਿ ਤਿਆਰ ਕੀਤੀ ਜਾਂਦੀ, ਕਿਸੇ ਵੀ ਪ੍ਰਕਾਰ ਦਾ ਕੋਈ ਵੀ ਜ਼ਿਆਦਾ ਮਸਾਲੇ ਨਹੀਂ ਯੂਜ਼ ਕੀਤੇ ਜਾ ਰਹੇ, ਬਹੁਤ ਤਰੀਕੇ ਬਹੁਤ ਵਧੀਆ ਤਰੀਕੇ ਨਾਲ ਬਣਾਇਆ ਜਾ ਰਿਹਾ। ਤੇ ਗ੍ਰੇਵੀ ਜਿਹੜੀ ਹੈ, ਅੱਛਾ ਗ੍ਰੇਵੀ ਕਿੱਦਾਂ ਤਿਆਰ ਕੀਤੀ ਜਾਂਦੀ ਹੈ?
ਗ੍ਰੇਵੀ ਤਾਂ ਬਹੁਤ ਜ਼ਿਆਦਾ ਪਾਉਂਦੇ।
ਬਹੁਤ ਟੇਸਟੀ ਲੱਗ ਰਹੀ ਹੈ ਦੇਖਣ ਨੂੰ ਵੀ।
ਗ੍ਰੇਵੀ ਤਾਂ ਤੁਸੀਂ ਪਿਆਜ਼, ਅਦਰਕ, ਲਸਣ ਤਾਂ ਇੰਨਾ ਕੀ ਪਾਉਣਾ ਆ, ਹੋਰ ਸੁੱਕੇ ਮਸਾਲੇ ਤਾਂ ਪਾਣੇ ਹੀ ਪਾਣੇ ਨੇ, ਜਿਵੇਂ ਛੋਟੀਆਂ ਇਲਾਇਚੀਆਂ, ਵੱਡੀਆਂ ਇਲਾਇਚੀਆਂ, ਤੇਜ਼ ਪੱਤਰ ਅਤੇ ਟਮਾਟਰ, ਪਿਆਜ਼, ਅਦਰਕ, ਲਸਣ, ਇਹ ਤਾਂ ਪਾਣੇ ਹੀ ਪਾਣੇ ਨੇ।
ਹੂੰ। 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 ਜੀ। ਅੱਛਾ, ਜੇਕਰ ਇੱਥੇ ਕਿਸੇ ਨੇ ਆਉਣਾ ਹੋਵੇ, ਇੱਕ ਵਾਰੀ ਆਪਣੀ ਲੋਕੇਸ਼ਨ ਦੱਸ ਦੋਗੇ?
ਹਾਂਜੀ ਹਾਂਜੀ।
ਲੋਕੇਸ਼ਨ ਕੀ ਹੈ ਤੁਹਾਡੀ?
ਲੋਕੇਸ਼ਨ ਹੈ ਬੀ ਵੈਲ ਹੋਸਪਿਟਲ ਹੈ, B R S Nagar.
ਹੂੰ। B R S ਨੇ। ਤੇ ਟਾਈਮਿੰਗ ਕਦੋਂ ਤੋਂ ਲੈ ਕੇ ਕਦੋਂ ਤੱਕ ਹੁੰਦੇ ਆ?
ਸਾਢੇ ਨੌ ਤੋਂ ਚਾਰ ਵਜੇ ਤੱਕ।
ਸਾਢੇ ਨੌ ਤੋਂ ਚਾਰ ਵਜੇ ਤੱਕ। ਅੱਛਾ, ਵਧੀਆ ਰਿਸਪੌਂਸ ਆ ਰਿਹਾ ਹੈ?
ਹਾਂਜੀ ਹਾਂਜੀ, ਬਹੁਤ ਸੋਹਣਾ।
ਸੋ ਤੁਸੀਂ ਦੇਖ ਸਕਦੇ ਹੋ ਇਹ ਜਿਹੜੀ ਇਹ ਜਿਹੜੀ ਹਾਫ ਪਲੇਟ ਹੈ ਤੁਹਾਨੂੰ ਮਿਲ ਸਕਦੀ ਹੈ ਚਾਲੀ ਰੁਪਏ ਦੇ ਵਿੱਚ, ਉਹ ਵੀ ਆਂਟੀ ਦਾ ਬਹੁਤ ਟੇਸਟੀ ਹੈ, ਆਂਟੀ ਦਾ ਘਰ ਦਾ ਬਣਾਇਆ ਹੋਇਆ ਜਿਹੜੀ ਬਿਰਿਆਨੀ ਤੇ ਗ੍ਰੇਵੀ ਹੈ ਤੁਹਾਨੂੰ ਮਿਲ ਸਕਦੀ ਹੈ ਸਿਰਫ ਚਾਲੀ ਰੁਪਏ ਦੇ ਵਿੱਚ। ਜਿਹੜੀ ਲੋਕੇਸ਼ਨ ਆ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਹੈ ਕਰ ਦਿੱਤੀ ਗਈ ਹੈ, ਬੀ ਆਰ ਐਸ ਨਗਰ ਵੀ ਵੀ ਵੈਲ ਹਸਪੀਟਲ ਦੇ ਸਾਹਮਣੇ ਆ, ਜਿਹੜੇ ਕਿ ਇਹ ਫੂਡ ਦਾ ਸਟਾਲ ਜਿਹੜੇ ਚਲਾ ਰਹੇ ਨੇ। ਤੇ ਆਂਟੀ ਬਹੁਤ ਜ਼ਿਆਦਾ ਨਾਈਸ ਨੇ, ਬਹੁਤ ਜ਼ਿਆਦਾ ਪਿਆਰੇ ਨੇ। ਜੇਕਰ ਤੁਸੀਂ ਇੱਥੇ ਟੇਸਟ ਕਰਨਾ ਚਾਹੁੰਦੇ ਹੋ ਤਾਂ ਜ਼ਰੂਰ ਇੱਥੇ ਆ ਕੇ veg biryani ਤੇ ਗ੍ਰੇਵੀ ਜ਼ਰੂਰ ਆ ਕੇ ਟੇਸਟ ਕਰੋ। ਤੇ ਹੋਰ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines.